ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਦੋਸਤੋ, ਬੇਸ਼ੱਕ ਮੈਂ ਕਣਕ ਦੀ ਬਿਜਾਈ ਹੋ ਚੁੱਕੀ ਹੈ, ਕਣਕ ਦੇ ਖੇਤ ਵਿੱਚ ਖੜ੍ਹਾ ਵਾਂ, ਪਰ ਗੱਲ ਕਰਨੀ ਪੈ ਰਹੀ ਹੈ ਬਾਸਮਤੀ ਬਾਰੇ। ਬਾਸਮਤੀ ਦੀ ਜਿੱਥੇ ਕੀਮਤ ਜਿਹੜੀ ਆ ਉਹ ਠੀਕ ਠਾਕ ਜਿਹੀ ਮਿਲ ਰਹੀ ਹੈ, ਝਾੜ ਬਿਲਕੁਲ ਘੱਟ ਨੇ, ਉੱਥੇ ਹੀ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਇੱਥੇ ਆਲੇ ਦੁਆਲੇ ਜਿਹੜਾ ਮੰਡੀਆਂ ਦੇ ਵਿੱਚ ਬੜਾ ਬੁਰਾ ਹਾਲ ਹੈ ਬਾਸਮਤੀ ਦਾ। ਉੱਥੇ ਖਰੀਦ ਹੀ ਬੰਦ ਹੈ, ਖਰੀਦ ਹੀ ਨਹੀਂ ਹੋ ਰਹੀ। ਉੱਥੋਂ ਦੇ ਜਿਹੜੇ ਕਿਸਾਨ ਵੀਰ ਨੇ ਤੇ ਇਸ ਦੇ ਨਾਲ ਨਾਲ ਜਿਹੜੇ ਕਿਸਾਨ ਯੂਨੀਅਨਾਂ ਨਾਲ ਸੰਬੰਧਿਤ ਛੋਟੇ ਮੋਟੇ ਆਗੂ ਨੇ, ਉਹ ਵਿਚਾਰੇ ਬੇਸ਼ੱਕ ਰੌਲਾ ਪਾ ਰਹੇ ਨੇ, ਪਰ ਕੋਈ ਨਹੀਂ ਸੁਣ ਰਿਹਾ। ਦੂਜੇ ਪਾਸੇ ਜੇ ਅੱਜ ਗੱਲ ਕੀਤੀ ਜਾਵੇ, ਜਿਵੇਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਗੱਲ ਏ, ਆਪਣੇ ਹੱਕਾਂ ਨੂੰ ਲੈਣ ਦੀ ਗੱਲ ਏ, ਉੱਥੇ ਸਾਰੀਆਂ ਧਿਰਾਂ ਹੌਲੀ ਹੌਲੀ ਪਹੁੰਚੀਆਂ ਨੇ। ਬੇਸ਼ੱਕ ਅਸਲੀਅਤ ਦੇ ਵਿੱਚ ਜਿਹੜੀ ਸ਼ੁਰੂਆਤ ਏ, ਉਹ ਜਿਹੜੀ ਵਿਦਿਆਰਥੀ ਯੂਨੀਅਨਾਂ ਨੇ, ਵਿਦਿਆਰਥੀ ਆਗੂ ਨੇ, ਖਾਸ ਕਰਕੇ ਜਿਹੜਾ ਇੱਕ ਗੁਰਸਿੱਖ ਨੌਜਵਾਨ ਅਸ਼ਮੀਤ ਸਿੰਘ ਤੇ ਇੱਕ ਗੁੜੀਆ ਜਿਹੜੀ ਹੈ, ਧੀ ਹੈ, ਉਹ ਘੱਟ ਉਮਰ ਦੀ ਹੈ, ਪਰ ਉਸ ਦੇ ਜਿਹੜਾ ਲੈਕਚਰ ਹੈ, ਉਸ ਦੀ ਗੱਲਬਾਤ ਜਿਹੜੀ ਕਰਨ ਦਾ ਸਲੀਕਾ ਤਰੀਕਾ ਹੈ, ਉਹ ਬੇਹੱਦ ਜੋਸ਼ੀਲਾ ਹੈ। ਤੇ ਇਸ ਤੋਂ ਬਾਅਦ 'ਚ ਆਉਂਦੀ ਹੈ ਗੱਲ ਜਿਵੇਂ ਅਮਿਤੋਜ ਮਾਨ ਨੇ, ਉਹਨਾਂ ਦੇ ਨਾਲ ਨਾਲ ਸੁਖ ਜਗਰਾਉਂ ਤੇ ਹੋਰ ਬਹੁਤ ਜਾਣੇ ਨੇ, ਜਾਂ ਜਿਹੜੇ ਸਾਡੇ ਚਾਹੇ ਉਹ ਸ਼ਹਿਰੀ ਵਰਗ ਦੇ ਲੋਕ ਨੇ, ਉਹ ਉਹਨਾਂ ਦੀ ਬੱਚਿਆਂ ਦੀ ਮਦਦ 'ਤੇ ਪਹੁੰਚ ਗਏ। ਤੇ ਅੱਜ ਜਿਵੇਂ ਹੀ ਉਸ ਮੋਰਚੇ ਦੀ ਸ਼ੁਰੂਆਤ ਹੋਈ ਹੈ, ਕਿਉਂਕਿ 10 ਦੀ ਕਾਲ ਦਿੱਤੀ ਗਈ ਸੀ, ਤਾਂ ਉੱਥੇ ਵੱਡੀ ਗਿਣਤੀ ਦੇ ਵਿੱਚ ਸਾਰੀਆਂ ਹੀ ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ, ਉਹਨਾਂ ਦੇ ਆਗੂ ਹੌਲੀ ਹੌਲੀ ਡਿੱਗਦੇ ਢਹਿੰਦੇ ਅਣਮੰਨੇ ਮਨ ਨਾਲ ਉੱਥੇ ਪਹੁੰਚ ਰਹੇ ਨੇ, ਕਿਉਂਕਿ ਇਹ ਜਿਹੜੇ ਰਾਜਨੀਤਿਕ ਆਗੂ ਨੇ, ਜੇਕਰ ਇਹਨਾਂ ਨੇ ਹੀ ਸਹੀ ਢੰਗ ਨਾਲ ਇਸ ਪਾਸੇ ਧਿਆਨ ਦਿੱਤਾ ਹੁੰਦਾ ਤਾਂ ਇਹ ਨੌਬਤ ਨਹੀਂ ਸੀ ਆਉਣੀ। ਸੋ ਇਹ ਕੰਡੇ ਹੀ ਇਹਨਾਂ ਦੇ ਬੀਜੇ ਹੋਏ ਨੇ। ਮੈਂ ਹੁਣ ਜਿਹੜੀ ਗੱਲ ਕੀਤੀ ਸੀ ਬਾਸਮਤੀ ਝੋਨੇ ਦੀ, ਬਾਸਮਤੀ ਚੌਲ ਦੀ, ਤਾਂ ਇੱਥੇ ਗੱਲ ਕਰ ਰਿਹਾ ਵਾਂ ਕਿਸਾਨ ਯੂਨੀਅਨਾਂ ਦੀ, ਜਿਨ੍ਹਾਂ ਦੇ ਵਿੱਚੋਂ ਹੋ ਸਕਦਾ ਹੋਰ ਯੂਨੀਅਨਾਂ ਨੇ ਵੀ ਅੱਜ ਕੁਝ ਇਹੋ ਜਿਹੀਆਂ ਵੀਡੀਓ ਜਾਂ ਪੋਸਟਾਂ ਆਪਣੀਆਂ ਪਾਈਆਂ ਹੋਣ। ਤੇ ਬਲਵੀਰ ਸਿੰਘ ਰਾਜੇਵਾਲ, ਜਿਹੜੇ ਬਹੁਤ ਹੀ ਪਰਪੱਕ ਕਿਸਾਨ ਆਗੂ ਨੇ, ਉਹਨਾਂ ਨੇ ਜਿਹੜੀ ਪੋਸਟ ਪਾਈ ਹੋਈ ਹੈ, ਉਹ ਜਦੋਂ ਚੰਡੀਗੜ੍ਹ ਨੂੰ ਜਾ ਰਹੇ ਸਨ ਤਾਂ ਉਹਨਾਂ ਨੇ ਉੱਥੇ ਪੋਸਟ ਪਾਈ ਹੈ ਕਿ ਜਿਹੜਾ ਮੈਕਸ ਹਸਪਤਾਲ ਹੈ, ਉਹਦੇ ਨੇੜੇ ਤੇੜੇ ਉਹਨਾਂ ਨੂੰ ਰੋਕ ਲਿਆ ਗਿਆ ਤੇ ਉਹਨਾਂ ਨਾਲ ਕਾਫੀ ਜ਼ਿਆਦਾ ਜਿਹੜੀ ਕਹਿ ਲਈਏ ਇੱਕ ਧੱਕੇਸ਼ਾਹੀ ਜਿਹੀ ਹੋਈ ਹੈ, ਤਾਂ ਉਹਨਾਂ ਨੂੰ ਸਹੀ ਥਾਂ 'ਤੇ, ਮੋਰਚੇ ਵਾਲੀ ਥਾਂ 'ਤੇ ਪਹੁੰਚਣ ਦੇ ਵਿੱਚ ਸਮੱਸਿਆ ਆਈ ਜਾਂ ਉਹਨਾਂ ਨੂੰ ਕਹਿ ਲਈਏ ਉੱਥੇ ਪਹੁੰਚਣ ਨਹੀਂ ਦਿੱਤਾ ਗਿਆ। ਹੁਣ ਮੇਰਾ ਸਵਾਲ ਇਹ ਹੈ ਕਿ ਜਿਹੜੇ ਕਿਸਾਨ ਨੇ, ਜਿਨ੍ਹਾਂ ਦੇ ਸਿਰ 'ਤੇ ਇਹ ਲੋਕ ਆਗੂ ਬਣੇ ਨੇ ਤੇ ਬੜੇ ਵੱਡੇ ਵੱਡੇ ਆਪਣੇ ਇਹਨਾਂ ਨੇ ਬਿਜ਼ਨਸ ਕਰ ਲਏ ਨੇ, ਆਪਣੇ ਬੜੇ ਵੱਡੇ ਵੱਡੇ ਆਪਣੇ ਨਾਮ ਬਣਾ ਲਏ ਨੇ, ਤੇ ਉਸ ਨਾਮ ਦੇ ਹੇਠਾਂ ਪਤਾ ਨਹੀਂ ਕੀ ਕੁਛ ਹੈ, ਕਿੰਨੇ ਇਹਨਾਂ ਦੇ ਬਿਜ਼ਨਸ ਨੇ, ਚਾਹੇ ਉਹ, ਮੈਂ ਸਾਰਿਆਂ ਦੀ ਗੱਲ ਕਰਾਂਗਾ, ਚਾਹੇ ਉਹ ਜੋਗਿੰਦਰ ਸਿੰਘ ਉਗਰਾਹਾਂ ਹੋਣ, ਜਗਜੀਤ ਸਿੰਘ ਡੱਲੇਵਾਲ ਹੋਣ, ਡਾਕਟਰ ਦਰਸ਼ਨਪਾਲ ਹੋਣ, ਇਸ ਤਰ੍ਹਾਂ ਹੀ ਪੰਧੇਰ ਯੂਨੀਅਨ ਹੈ। ਮਤਲਬ ਕਹਿਣ ਦਾ ਹੈ ਵੀ ਜਿੰਨੇ ਵੀ ਕਿਰਤੀ ਕਿਸਾਨ ਯੂਨੀਅਨਾਂ ਨੇ ਜਾਂ ਕਿਸਾਨ ਯੂਨੀਅਨਾਂ ਨੇ, ਉਹ ਸਾਰਿਆਂ ਦੇ ਆਗੂਆਂ ਦੀ ਗੱਲ ਕਰ ਰਿਹਾ ਮੈਂ। ਤਾਂ ਉਹਨਾਂ ਦੇ ਵਿੱਚ ਕਿਸਾਨ ਆਗੂ ਨੇ ਖੁੰਡੇ ਵਾਲੇ, ਸੋ ਉਹ ਸਾਰੇ ਪਤਾ ਨਹੀਂ ਕਿੱਥੇ ਚਲੇ ਗਏ ਨੇ। ਜੇ ਫਾਜ਼ਿਲਕਾ ਜ਼ਿਲ੍ਹੇ ਦੀ ਮੈਂ ਬਾਸਮਤੀ ਫਸਲ ਦੀ ਗੱਲ ਕਰਾਂ, ਤੁਸੀਂ ਕਹੋਗੇ, ਕਿਸਾਨ ਵੀਰਾਂ ਨੇ ਕਹਿਣਾ ਕਿ ਇੰਨੀ ਲੰਮੀ ਗੱਲ ਰਹਿ ਗਿਆ, ਕਿਉਂਕਿ ਇਹ ਚੀਜ਼ਾਂ ਵੀ ਤੁਹਾਡੇ ਧਿਆਨ 'ਚ ਲਿਆਉਣੀਆਂ ਜ਼ਰੂਰੀ ਨੇ, ਜਿਨ੍ਹਾਂ ਨੂੰ ਇੱਕ ਛੋਟੀ ਛੋਟੀ ਗੱਲ ਦੇ ਉੱਪਰ ਅੱਗੇ ਹੋ ਕੇ ਆਪਣਾ ਨਾਮ ਚਮਕਾਉਣ ਦੀ ਆਦਤ ਜਾਂ ਇਹਨਾਂ ਨੂੰ ਹੁੰਦਾ ਕਿ ਸਾਡਾ ਮਤਲਬ ਬਸ ਇੰਨੇ ਨਾਲ ਅਸੀਂ ਸਾਰ ਲਈਏ। ਜਿੱਥੇ ਕਿਸਾਨ ਰੁੜ ਰਹੇ ਨੇ, ਮਜ਼ਾ ਤਾਂ ਸੀ, ਕਈ ਦਿਨਾਂ ਤੋਂ ਕਿਸਾਨ ਰੁੜ ਰਹੇ ਨੇ। ਪਹਿਲਾਂ ਇਹ ਫਾਜ਼ਿਲਕਾ ਪਹੁੰਚੇ ਹੁੰਦੇ, ਹੋਰ ਮੰਡੀਆਂ ਜਿੱਥੇ ਇੱਥੇ ਧੱਕੇਸ਼ਾਹੀ ਹੋਈ ਹੈ ਜਾਂ ਕੱਟ ਲੱਗੇ ਨੇ, ਤੇ ਅੱਜ ਜਾਂ ਕੱਲ੍ਹ ਜਦੋਂ ਚੰਡੀਗੜ੍ਹ ਦੇ ਵਿੱਚ ਜ਼ਰੂਰਤ ਹੈ, ਉੱਥੇ ਬੱਚਿਆਂ ਨਾਲ ਵੀ ਬੈਠਦੇ, ਫਿਰ ਇਹ ਬਹੁਤ ਸੋਹਣੇ ਲੱਗਦੇ, ਇਹਨਾਂ ਦਾ ਸਤਿਕਾਰ ਹੋਰ ਵੱਧਦਾ, ਘਟਣਾ ਨਹੀਂ ਸੀ ਵੱਧਦਾ। ਤੇ ਹੁਣ ਇੱਕ ਗੱਲ ਹੋਰ ਮੈਂ ਚੱਲਦੇ ਚੱਲਦੇ ਕਰਾਂ, ਜਿਹੜਾ ਧੂੰਏਂ ਦੀ ਗੱਲ ਕੀਤੀ ਜਾਂਦੀ ਹੈ, ਪੰਜਾਬ ਦੇ ਪਰਾਲੀ ਦੇ ਧੂੰਏਂ ਦੀ ਗੱਲ ਕੀਤੀ ਜਾਂਦੀ ਹੈ, ਤਾਂ ਪੰਜਾਬ ਦਾ ਪਰਾਲੀ ਦਾ ਧੂੰਆਂ ਤਾਂ ਇਸ ਵਾਰ ਬਹੁਤ ਹੀ ਬੇਹੱਦ ਘੱਟ ਹੋਇਆ। ਪਰਾਲੀ ਦੀਆਂ ਗੱਠਾਂ ਬੰਨੀਆਂ ਗਈਆਂ ਨੇ ਜਾਂ ਹੋਰ ਖੇਤੀ ਮਸ਼ੀਨਰੀ ਆ ਗਈ ਹੈ, ਕਿਸਾਨਾਂ ਨੇ ਵਿੱਚ ਹੀ ਖੇਤ ਦੇ ਵਾਹ ਵੂਹ ਦਿੱਤਾ ਹੈ। ਪਰ ਹੁਣ ਜਦੋਂ ਇਹ ਫਸਲ ਜਿਹੜੀ ਪੂਰੀ ਤਰ੍ਹਾਂ ਕੰਮ ਨਿਬੜ ਗਿਆ ਵੱਡੇ ਪੱਧਰ ਵਾਲਾ ਜਿਹੜਾ ਸੀ ਪਰਾਲੀ ਦਾ ਜਾਂ ਫਸਲ ਦਾ, ਤਾਂ ਹੁਣ ਜਿਹੜੀ ਦਿੱਲੀ ਹੈ ਉੱਥੋਂ ਦਾ ਜਿਹੜਾ AQI ਹੈ, ਜਾਣੀ ਹਵਾ ਦੇ ਵਿੱਚ ਜਾਂ ਜਿਹੜਾ ਪ੍ਰਦੂਸ਼ਣ ਹੈ ਉੱਥੇ, ਉਹ ਜਿਹੜਾ 500 ਤੋਂ ਉੱਪਰ ਫਿਰ ਰਿਹਾ, 500-600 ਦੇ ਵਿੱਚ ਫਿਰ ਰਿਹਾ। ਹੁਣ ਕੌਣ ਧੂੰਆਂ ਕਰ ਰਿਹਾ, ਹੁਣ ਗੰਦਗੀ ਕੌਣ ਫੈਲਾ ਰਿਹਾ? ਸੋ ਇਹਨਾਂ ਦਾ ਵੀ ਜਿਹੜਾ ਸਾਰਾ ਜਿਹੜਾ ਚਿਹਰਾ ਸੀ ਉਹ ਨੰਗਾ ਹੋ ਚੁੱਕਿਆ। ਇਹਨਾਂ ਦੇ ਪਿੱਛੇ ਵੀ ਦਿੱਲੀ ਤੱਕ ਵੀ ਅੱਜ ਵੀ ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਹੈ, ਕਾਂਗਰਸ ਹੈ, ਝਾੜੂ ਵਾਲੇ ਨੇ, BJP ਵਾਲੇ ਨੇ, ਕਾਮਰੇਡ ਨੇ, ਇਹ ਸਾਰੇ ਕਿਤੇ ਨਾ ਕਿਤੇ ਪੱਲਾ ਜਿਹੜਾ ਅੰਦਰੋਂ ਅੰਦਰੀ ਜਿਹੜਾ ਉਹ ਦਿੱਲੀ ਦਾ ਹੀ ਫੜ ਕੇ ਰੱਖਦੇ ਨੇ, ਆਪਣੇ ਨਹੀਂ ਬਣਨ ਲੱਗੇ। ਸੋ ਇਹ ਹੁਣ ਲੋਕ ਹੀ ਜਾਗਰੂਕ ਹੋ ਰਹੇ ਨੇ, ਹੁਣ ਇਹਨਾਂ ਦੀ ਇਕੱਲੀ ਇਕੱਲੀ ਚੀਜ਼ ਸਾਹਮਣੇ ਆਉਣ ਲੱਗ ਗਈ ਹੈ। ਸੋ ਇੱਥੇ ਜਿਹੜੀ ਸਰਕਾਰ ਹੈ, ਜਿਹੜੇ ਆਪਣੇ ਚਮਚਿਆਂ ਦੇ ਸਹਾਰੇ ਦੇ ਉੱਪਰ ਜਨਤਾ ਨੂੰ ਪੂਰੀ ਤਰ੍ਹਾਂ ਲੁੱਟਦੀ ਹੈ, ਚਾਹੇ ਉਹ ਸ਼ਹਿਰੀ ਵਰਗੇ ਜਾਂ ਛੋਟੇ ਮੋਟੇ ਉਦਯੋਗਾਂ ਵਾਲੇ ਨੇ, ਛੋਟੇ ਮੋਟੇ ਦੁਕਾਨਦਾਰ ਨੇ, ਰੇਹੜੀ ਫੜੀ ਵਾਲੇ ਨੇ, ਜਾਂ ਫਿਰ ਵੱਡੇ ਪੱਧਰ 'ਤੇ ਕਿਸਾਨੀ ਜਿਹਦੇ ਸਿਰ ਦੇ ਉੱਪਰ ਦੇਸ਼ ਦਾ 80% ਤੋਂ ਵਧੇਰੇ ਲੋਕ ਆਪਣਾ ਢਿੱਡ ਭਰ ਰਹੇ ਨੇ ਸਿੱਧੇ ਅਸਿੱਧੇ ਢੰਗ ਨਾਲ। ਸੋ ਉਹਨਾਂ ਦੀ ਜਿਹੜੀ ਗੱਲਬਾਤ ਹੈ ਉਹ ਲੋਕ ਆਪਣੀ ਆਪ ਹੀ ਮਨਵਾਉਂਦੇ ਨੇ, ਇਹਨਾਂ ਲੋਕਾਂ ਤੋਂ ਕੋਈ ਉਮੀਦ ਨਹੀਂ। ਉਹ ਚਾਹੇ ਕਿਸਾਨ ਯੂਨੀਅਨਾਂ ਨੇ, ਚਾਹੇ ਵਪਾਰੀ ਵਰਗ ਦੇ ਆਗੂ ਨੇ, ਜਾਂ ਫਿਰ ਜਿਹੜੇ ਸਾਡੇ ਰਾਜਨੀਤਿਕ ਲੀਡਰ। ਚਲੋ ਰਾਜਨੀਤਿਕ ਲੀਡਰਾਂ ਦਾ ਤਾਂ ਕਹਿਣੀ ਗਲਤੀ ਲੱਗਦੀ ਹੈ, ਉਹ ਮੇਰੀ ਗਲਤੀ ਹੋਈ ਹੈ, ਕਿਉਂਕਿ ਇਹਨਾਂ 'ਚੋਂ ਕੋਈ ਵੀ ਘੱਟ ਨਹੀਂ। ਤੇ ਜਿਹੜਾ ਕੋਈ ਚੰਗਾ ਆਗੂ ਇਹ ਹੋ ਹੀ ਨਹੀਂ ਸਕਦਾ ਵੀ ਉਹ ਸਾਹਮਣੇ ਆਉਣ ਦੇ ਜੇ, ਸੰਬੰਧਿਤ ਪਾਰਟੀ ਆਪ ਹੀ ਨਹੀਂ ਉਸ ਬੰਦੇ ਨੂੰ ਅੱਗੇ ਹੀ ਨਹੀਂ ਆਉਣ ਦਿੰਦੀ। ਉਹਦਾ ਮੱਕੂ ਜਿਹਾ ਠੱਪ ਦਿੱਤਾ ਜਾਂਦਾ ਜਾਂ ਉਹਨੂੰ ਇਹੋ ਜਿਹੇ ਥਾਂ 'ਤੇ ਲਾ ਦਿੱਤਾ ਜਾਂਦਾ ਜਿੱਥੋਂ ਲੋਕਾਂ ਦੇ ਵਿੱਚ ਚਰਚਾ ਦਾ ਕੇਂਦਰ ਉਹ ਬਣ ਹੀ ਨਹੀਂ ਸਕਦਾ। ਸੋ ਜਿਹੜੇ ਸਾਡੇ ਕਿਸਾਨ ਆਗੂ ਨੇ ਉਧਰ ਨਿਗਾਹ ਮਾਰਨ, ਉਹ ਵਿਚਾਰੇ ਬੈਠੇ ਨੇ ਬੇਵੱਸ ਹੋਏ ਇੰਨੇ ਇੰਨੇ ਦਿਨਾਂ ਤੋਂ ਆਪਣੀ ਬਾਸਮਤੀ ਦੀ ਫਸਲ ਲੈ ਕੇ ਮੰਡੀਆਂ 'ਚ।